ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦਾ ਜੀ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਇੱਕ ਵੀਰ ਦਾ ਮੈਸੇਜ ਆਇਆ ਸੀਗਾ ਜੀ, ਤੇ ਉਹਨੇ ਕਿਹਾ ਸੀਗਾ ਜੀ ਕਿ ਖੰਡੇ ਨਾਲ ਸਾਨੂੰ ਖਾਲਸਾ ਲਿਖਿਆ ਹੋਇਆ ਬਣਾ ਕੇ ਦਿਓ, ਤੇ ਆਪਾਂ ਉਹੀ ਕੋਸ਼ਿਸ਼ ਕੀਤੀ ਹੈ ਜੀ। ਪੰਜਾਬੀ 'ਚ ਹੀ ਖਾਲਸਾ ਲਿਖਿਆ ਜੀ ਤੇ ਨਾਲ ਹੀ ਖੰਡਾ ਬਣਾਇਆ ਜੀ। ਇਹਦੇ 'ਚ ਜੀ ਦੋ ਕਿਰਪਾਨਾਂ ਹੁੰਦੀਆਂ ਜੀ, ਇੱਕ ਮੀਰੀ ਦੀ ਹੁੰਦੀ ਹੈ ਜੀ ਤੇ ਇੱਕ ਪੀਰੀ ਦੀ ਹੁੰਦੀ ਹੈ। ਤੇ ਇਹਦੇ ਵਿਚਾਲੇ ਜਿਹੜਾ ਹੁੰਦਾ ਜੀ ਉਹ ਖੰਡਾ ਹੁੰਦਾ ਜੀ, ਤੇ ਇਹਦੇ ਉੱਪਰ ਜਿਹੜਾ ਕੜਾ ਲੱਗਦਾ ਜੀ, ਤਾਂ ਹੀ ਇਸ ਨੂੰ ਖੰਡਾ ਕਿਹਾ ਜਾਂਦਾ ਜੀ। ਤੇ ਇਹਦੇ ਥੱਲੇ ਹੀ ਆਪਾਂ ਇੱਕ ਖਾਲਸਾ ਲਿਖਿਆ ਜੀ, ਵੀ ਖਾਲਸੇ ਦਾ ਹੀ ਖੰਡਾ ਹੈ ਜੀ, ਤੇ ਆਪਾਂ ਉਵੇਂ ਹੀ ਬਣਾਇਆ ਜੀ, ਤੁਸੀਂ ਦੇਖਦੇ ਆ ਜੀ। ਆਪਾਂ ਪਹਿਲਾਂ ਦੋਨੇ ਕਿਰਪਾਨਾਂ ਬਣਾਤੀਆਂ ਸੀਗੀਆਂ ਜੀ, ਤੇ ਹੁਣ ਵਿਚਾਲੇ ਬਣਾਤਾ ਸੀਗਾ ਜੀ ਕੜਾ ਤੇ ਖੰਡਾ ਬਣਾਤਾ ਸੀ ਨਾਲ ਹੀ। ਤੇ ਹੁਣ ਥੱਲੇ ਪਾਸੇ ਜੀ ਆਪਾਂ ਖਾਲਸਾ ਬਣਾਇਆ ਜੀ। ਇਹਦਾ ਮਤਲਬ ਹੁੰਦਾ ਜੀ ਪਵਿੱਤਰ। ਇਹ ਆਪਾਂ ਨੂੰ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ 'ਚ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ, ਤੇ ਉਹਨੂੰ ਹੀ ਦੇਖ ਕੇ ਮੁੱਖ ਰੱਖ ਕੇ ਹੀ ਆਪਾਂ ਬਣਾਇਆ ਜੀ। ਤੇ ਦੇਖ ਕੇ ਤੁਸੀਂ ਦੱਸਣਾ ਜੀ ਕਿਵੇਂ ਦਾ ਉਹ ਲਿਖਿਆ ਗਿਆ ਜੀ। ਤੇ ਉੱਪਰ ਖੰਡਾ ਬਣਾਤਾ ਜੀ, ਥੱਲੇ ਹੁਣ ਖਾਲਸਾ ਬਣਾ ਦਾਂਗੇ ਜੀ ਆਪਾਂ। ਤੇ ਜੇ ਪਸੰਦ ਆਇਆ ਜੀ ਤਾਂ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਜੀ, ਤੁਹਾਡੇ ਸਾਥ ਦੀ ਜ਼ਰੂਰਤ ਹੈ ਜੀ। ਤੇ ਆਹ ਦੇਖੋ ਜੀ ਕਿਵੇਂ ਲੱਗੀ ਜੀ ਸਾਡੀ ਕੀਤੀ ਮਿਹਨਤ ਜੀ। ਤੇ ਦੇਖਣ ਵਾਲਿਆਂ ਦਾ ਜੀ ਧੰਨਵਾਦ ਜੀ ਸਾਰਿਆਂ ਦਾ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ ਜੀ।